ਜਿਨ੍ਹਾਂ ਨੂੰ ਨਹੀਂ ਪਤਾ ਵੀ ਕਿਸਾਨ ਖੇਤੀ ਕਾਨੂੰਨ ਕਿਉਂ ਨਹੀਂ ਆਉਣ ਦੇਣਾ ਚਾਹੁੰਦਾ, ਉਹਦਾ ਕਾਰਨ ਕੀ ਆ। ਪਿਛਲਾ ਕਿਸਾਨੀ ਅੰਦੋਲਨ ਹੋਇਆ ਸੀ, ਹੁਣ ਕਿਸਾਨੀ ਅੰਦੋਲਨ ਕਰਨ ਦੀ ਕੀ ਲੋੜ ਪੈ ਗਈ? ਤਾਂ ਮੇਰੇ ਕੋਲ ਇੱਕ ਪੇਪਰ ਹੈ ਇਹ, ਜਿਹੜਾ ਪਿਛਲੇ ਕਿਸਾਨੀ ਅੰਦੋਲਨ 'ਚ ਕਿਸਾਨਾਂ ਨੇ ਛਪਾਇਆ ਸੀ, ਜਿਸ 'ਚ ਪ੍ਰੋਪਰ ਦੱਸਿਆ ਹੋਇਆ ਵੀ ਤਿੰਨ ਖੇਤੀ ਕਾਨੂੰਨ ਕੀ ਹੈ ਤੇ ਸਾਨੂੰ ਉਹਦਾ ਕੀ ਨੁਕਸਾਨ ਹੋ ਸਕਦਾ ਹੈ ਤੇ ਸਰਕਾਰ ਦਾ ਤੇ ਉਹਨਾਂ ਕਾਰਪੋਰੇਟਾਂ ਦਾ ਕੀ ਫਾਇਦਾ ਜਿਹੜੇ ਇਹਨੂੰ ਲਾਗੂ ਕਰਨ 'ਚ ਇੰਨਾ ਪੱਬਾਂ ਭਾਰ ਹੋਏ ਪਏ ਆ। ਪਹਿਲੀ ਚੀਜ਼ ਤੁਹਾਨੂੰ ਦੱਸ ਦਿੰਦਾ, ਇਹ 'ਚ ਲਿਖਿਆ ਹੋਇਆ ਹੈ, ਇਸ ਕਾਨੂੰਨ ਰਾਹੀਂ ਸਾਡੀ ਖੇਤੀ ਪੈਦਾਵਾਰ ਦੀ ਖਰੀਦ ਵਿੱਚ ਨਿੱਜੀ ਮੰਡੀਆਂ ਦਾ ਉਸਾਰਨ ਦਾ ਰਾਹ ਪੱਧਰਾ ਕੀਤਾ ਗਿਆ। ਮਤਲਬ ਨਿੱਜੀ ਮੰਡੀਆਂ, ਜਿਹੜੇ ਪ੍ਰਾਈਵੇਟ ਕਾਰਪੋਰੇਟ ਘਰਾਣੇ ਆ, ਉਹਨਾਂ ਨੇ ਆਪਣਾ ਰਾਹ ਪੱਧਰਾ ਕਰ ਲਿਆ। ਕਿਸਾਨਾਂ ਕੋਲ ਹੋਰ ਕੋਈ ਹੱਲ ਨਹੀਂ ਹੋਣਾ, ਸਰਕਾਰ ਦਾ ਕੰਮ ਹੀ ਖਤਮ ਹੋ ਗਿਆ, ਮੰਡੀਆਂ ਸਾਡੇ ਅੰਡਰ ਆ ਜਾਣੀਆਂ, ਤਾਂ ਕਿਸਾਨਾਂ ਨੂੰ ਉਹ ਵੇਚਣੀ ਹੀ ਪੈਣੀ ਆ। ਮੋਟਾ ਮੋਟਾ ਦੱਸ ਰਿਹਾ ਮੈਂ। ਦੂਜੀ ਚੀਜ਼ ਕੀ ਆ ਵੀ ਇਹ ਕਾਨੂੰਨ ਕੰਟਰੈਕਟ ਫਾਰਮਿੰਗ ਲਈ ਬਣਾਇਆ ਗਿਆ ਹੈ। ਹਾਲਾਂਕਿ ਰਾਜ ਵਿੱਚ ਪਹਿਲਾਂ ਵੀ ਅਜਿਹਾ ਕਾਨੂੰਨ ਬਣਾਇਆ ਗਿਆ ਸੀ ਜਿਹਦਾ ਵਿਰੋਧ ਵੀ ਹੋਇਆ ਸੀ। ਹੁਣ ਇਹ ਲਿਖਿਆ ਹੋਇਆ ਵੀ ਸਿੱਧੇ ਤੋਂ ਸਿੱਧਾ ਕਾਰਪੋਰੇਟ ਘਰਾਣੇ ਆ ਜਿਹੜੇ ਪ੍ਰਾਈਵੇਟ, ਉਹਨਾਂ ਨੂੰ ਫਾਇਦਾ ਕਰਨ ਵਾਸਤੇ ਦਿੱਤਾ ਗਿਆ, ਜੋ ਆਪਾਂ ਸਾਰਿਆਂ ਨੂੰ ਪਤਾ ਹੈ। ਤੇ ਆਹ ਤੀਜੀ ਗੱਲ ਜੋ ਹੈ ਚ ਤੀਜੀ ਚੀਜ਼ ਲਿਖੀ ਹੋਈ ਆ, ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕੀ ਆ ਵੀ ਇਹ ਕਾਨੂੰਨ ਬਿਲਕੁਲ ਸਿੱਧਮ ਸਿੱਧਾ ਅਨਾਜ, ਦਾਲਾਂ, ਆਲੂ, ਪਿਆਜ਼ ਵਿੱਚ ਵੱਡੇ ਪ੍ਰਾਈਵੇਟ ਜ਼ਖੀਰੇ ਬਣਾਉਣ ਲਈ ਲਿਆਂਦਾ ਗਿਆ। ਮਤਲਬ ਕੀ ਆ ਲਿਖਿਆ ਹੋਇਆ ਵਿੱਚ ਬਿਨਾਂ ਕਿਸੇ ਵਲ ਫੇਰ ਦੇ ਕਹਿ ਦਿੱਤਾ ਗਿਆ ਵੀ ਹੁਣ ਪ੍ਰਾਈਵੇਟ ਲੋਕ ਫਸਲ ਨੂੰ ਖਰੀਦ ਕੇ ਵੱਡੀ ਤੋਂ ਵੱਡੀ ਮਾਤਰਾ 'ਚ ਸਟੋਰ ਕਰ ਸਕਦੇ ਆ। ਸਟੋਰ ਕਰਨ ਦੀ ਕਪੈਸਿਟੀ ਕਿਸਾਨਾਂ ਕੋਲ ਤਾਂ ਹੈ ਨਹੀਂ, ਸਟੋਰ ਕਰਨ ਦੀ ਕਪੈਸਿਟੀ ਉਹਨਾਂ ਬੰਦਿਆਂ ਕੋਲ ਹੈ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਹੈ। ਉਹ ਫਸਲ ਨੂੰ, ਫਰੂਟਾਂ ਨੂੰ ਸਟੋਰ ਕਰ ਲੈਣਗੇ ਤੇ ਜਦੋਂ ਉਸ ਚੀਜ਼ ਦੀ ਕਮੀ ਹੋਊਗੀ ਤਾਂ ਵੱਧ ਰੇਟ ਤੇ ਵੇਚਣਗੇ। ਤੇ ਇਹ ਸਾਰਾ ਸਾਰਾ ਇਹਨਾਂ ਤਿੰਨਾਂ ਕਾਨੂੰਨਾਂ 'ਚ ਲਿਖਿਆ ਹੋਇਆ ਹੈ। ਹੁਣ ਦੱਸੋ, ਕਿਸਾਨਾਂ ਦਾ ਫਾਇਦਾ ਹੋ ਰਿਹਾ ਕਿ ਉਹਨਾਂ ਪ੍ਰਾਈਵੇਟ ਕੰਪਨੀਆਂ ਦਾ ਫਾਇਦਾ ਹੋ ਰਿਹਾ ਹੈ ਵੀ ਜਿਹੜਾ ਸਿੱਧਾ ਤੋਂ ਸਿੱਧਾ ਸਰਕਾਰ ਉਹਨਾਂ ਨੂੰ ਫਾਇਦਾ ਦੇਣਾ ਚਾਹੁੰਦੀ ਆ?